ਆਪੋ ਜੀ ਆ ਜੀ ਅੱਜ ਦਾ ਜਿਹੜਾ ਇੱਥੇ ਮੀਟਿੰਗ ਦਾ ਚੁੱਪ ਕਰੋ ਯਾਰ ਸਾਰੇ ਬੈਠੇ 5 ਮਿੰਟ ਸਾਰੇ ਮਿੰਟ ਚੁੱਪ ਕਰਾ ਦਿਓ ਆਬਜ਼ਰਵਰ ਸਾਹਿਬ ਪਖਾਨਕੋਟ ਵਾਲੇ ਅੰਦਰੋਂ ਕੋਈ ਮੇਕੀ ਸਾਰੇ ਚੁੱਪ ਕਰਾ ਦਿਓ ਅੱਜ ਦੀ ਜਿਹੜੀ ਇਹ ਮੀਟਿੰਗ ਅਸੀਂ ਕੀਤੀ ਹੈ ਕਾਉਂਸਲਰ ਸਹਿਬਾਨ ਤੇ ਸਾਡੇ ਜਿਹੜੇ ਕਾਂਗਰਸ ਦੇ ਮੋਦੀ ਆਗੂ ਸਹਿਬਾਨ ਨੇ ਸਾਰੇ ਸੀਨੀਅਰ ਲੀਡਰਸ਼ਿਪ ਅਧਿਕਾਰੀਆਂ ਦੇ ਨਾਲ ਅੱਜ ਇਹ ਸਾਡੀ ਮੀਟਿੰਗ ਹੋਈ ਇਹ ਹੜ੍ਹਾਂ ਦੇ ਮੁਤਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਐ ਉਹਨਾਂ ਦੇ ਮੁਤਲਕ ਅੱਜ ਦੀ ਇਹ ਮੀਟਿੰਗ ਹੋਈ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਉਹਨਾਂ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਐ 1988 ਤੋਂ ਬਾਅਦ ਕਹਿੰਦੇ ਐ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਮੈਂ ਅਜੋਰੇ ਤੇ ਗੱਲ ਨਹੀਂ ਕਰਾਂਗਾ ਕਿ ਇਹ ਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ ਕੀ ਕਾਰਨ ਰਹਾਏ ਕਿ ਇੰਨੀ ਤਬਾਹੀ ਹੋਈ ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ ਮੈਂ ਤਾਂ ਨਹੀਂ ਕਵਾਂਗਾ ਕਿ ਇਹ ਜਾਣ ਬੁੱਝ ਕੇ ਕਿਸੇ ਨੇ ਕਰਵਾਇਆ ਹੈ ਲੇਕਿਨ ਹਾਂ ਅਸੀਂ ਕਸੂਰਵਾਰ ਜ਼ਰੂਰ ਹੈ ਪਰ ਇਹਦੇ ਬਾਰੇ ਜਿਹੜੀ ਚਰਚਾ ਹੈ ਉਹ ਹੜਾ ਤੋਂ ਬਾਅਦ ਗੱਲ ਕਰਾਂਗੇ ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ ਚਾਹੇ ਉਹ ਕਿਸੇ ਪਾਰਟੀ ਦਾ ਵਸਿੰਦਾ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਅੱਜ ਨੁਕਤਾਚੀਨੀ ਦਾ ਸਮਾਂ ਨਹੀਂ ਸਮਾਂ ਉਹਨਾਂ ਤੇ ਉਹ ਕਰਾਂਗੇ ਜ਼ਰੂਰ ਕਰਾਂਗੇ ਨਲਕੀਆਂ ਦੱਸਾਂਗੇ ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਮੰਨਦਾ ਕਿ ਅਸੀਂ ਤੱਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜੋ ਨੁਕਸਾਨ ਹੋਇਆ ਉਰੀ ਪਰਮਾਈ ਦੇ ਆਸੇ ਤਿਲ ਫੁੱਲ ਪੇਟਾ ਸੇਵਾ ਕਰ ਇਹਨਾਂ ਯੋਗਦਾਨ ਕਰ ਮੈਨੂੰ ਗੱਲ ਕਰ ਲੈਣ ਦੇ ਯਾਰ ਆਪਣੀ ਗੱਲ ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਆ ਕੀਤਾ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ ਸੋ ਇਹ ਵੀ ਕੱਲ ਲੁਧਿਆਣੇ ਕੀਤੀ ਔਰ ਅੱਜ ਇਥੇ ਕਾਫੀ ਵੱਡਾ ਸੰਜੋਗ ਸਾਨੂੰ ਮਿਲਿਆ ਹੈ तकरीबन तकरीबन ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ ਸਮਾਨ ਹੈ ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜਪੀੜਿਤ ਜਗਾਵਾ ਤੇ ਪਹੁੰਚਾਉਣ ਦਾ ਜ ਵਾਅਦਾ ਤੇ ਪਰਨ ਕਰਦੇ ਸੋ ਮੈਨੂੰ ਇਸ ਕੱਲ ਦੀ ਬੜੀ ਖੁਸ਼ੀ ਹੈ ਟੇਲਫੋਨ ਪੇਟਾ ਆਵੀਆਂ ਜੇਬਾਂ ਦੀਆਂ ਤਨਖਾਵਾ ਆਪਦੀਆਂ ਨਿੱਜੀ ਕਮਾਈ ਤੋਂ ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਹੈ ਕਿ ਅਸੀਂ ਇਹ ਕਰਾਂਗੇ ਇਹਦੇ ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ ਜਿੱਥੇ ਉਹ ਡਿਜਾਸਟਰ ਦੇ ਅਧੀਨ ਲੱਗ ਸਕਦਾ ਹੈ 50 ਹੋਵੇ 60 ਹੋਵੇ 25 ਹੋਵੇ ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ 50 ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ ਜਿੰਨਾ ਵੀ ਦੇ ਸਕਦੇ ਹੋਣਗੇ ਜਿੰਨਾਂ ਦੀਆਂ ਲਿਮਿਟਸ ਹੋਣੀਆਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਦੇਾਂਗੇ ਇਹਦੇ ਮਤਲਕ ਅਸੀਂ 5-6 ਬੰਦਿਆਂ ਦੀ ਕਮੇਟੀ ਬਣਾਈ ਹੈ ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ ਇਹ ਸਾਰੀਆਂ ਚੀਜ਼ਾਂ ਨੂੰ ਸਮਾਨ ਨੂੰ ਪ੍ਰੋਕਿਊਰ ਕਰੇਗੀ ਬਾਜ਼ਾਰ 'ਚੋਂ ਲਏਗੀ ਜਿਹਦੇ ਵਿੱਚ ਅਸ਼ੂਨੀ ਪੱਪੂ ਜੀ ਹੈ ਸੱਚਰ ਜੀ ਹੈ ਸਾਡੇ ਨੱਕੀ ਜੀ ਹੈ ਕਾਉਂਸਲਰ ਵਿਕਾਸ ਸੋਨੀ ਜੀ ਹੈ ਸੁਨੀਲ ਧੱਤੀ ਜੀ ਹੈ ਅਜਨਾਲਾ ਸਾਹਿਬ ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ ਉਹਦੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਹੈ ਸਰਕਾਰੀਆ ਸਾਹਿਬ ਹੈ ਅਜਨਾਲਾ ਸਾਹਿਬ ਹੈ ਆਪਦੇ ਆਪ ਦੇ ਜਿੱਥੇ ਹਲਕੇ ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਅਜੇ ਦਿੱਕਤ ਆਈ ਦੀ ਹੈ ਤੇ ਬਾਕੀ ਸਾਡੇ ਸਾਰੇ ਕਾਉਂਸਲਰ ਸਹਿਬਾਨ ਇਹ ਵੀ ਨਾਲ ਜਾ ਕੇ ਲੀਡਰ ਸਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ ਲੋਕਾਂ ਦੀ ਮਦਦ ਦਾ ਕੰਮ ਕਰਾ ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ ਆਉਣ ਵਾਲੇ ਦਿਨਾਂ ਚ ኦਪਰੇਸ਼ਨਲ ਕਮੇਟੀ ਜਿਹੜੀ ਹੋਊਗੀ ਉਹ ਅਸੀਂ ਸਾਰੇ ਆਪਦੇ ਪੇਜ ਵਗੈਰਾ ਤੇ ਵੀ ਪਾ ਦੇਾਂਗੇ ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਨਾ ਹਲਕਿਆਂ ਦੇ ਵਿੱਚ ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਅੱਜ ਇੱਕ ਖੇਤੀਬਾੜੀ ਮੰਤਰੀ ਹਾਈਵੇ ਨੇ ਸ਼ਿਵਰਾਜ ਚੋਹਾਨ 6 ਮੈਂਬਰ ਆਫ ਪਾਰਲੀਮੈਂਟ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ 6 ਵਜੇ ਲੇਟ ਹੋ ਗਏ ਹੈ ਮਿਲਦੇ ਆ ਉਹਨਾਂ ਨੂੰ ਜਿਹਦੇ ਚ ਅਸੀਂ ਡਿਮਾਂਡ ਰੱਖੀ ਹੈ ਕਾਫੀ ਚੀਜ਼ਾਂ ਅਸੀਂ ਮੈਮੋਰੰਡਮ ਤਿਆਰ ਰੱਖਿਆ ਹੈ ਕਿ ਆమే ਢੇੜਾ ਮਾਰਨ ਦਾ ਗਵਰਨਰ ਸਾਹਿਬ ਢੇੜਾ ਮਾਰ ਕੇ ਕਿਸ਼ਤੀ ਤੇ ਚੜ ਗਏ ਮਾਨ ਸਾਹਿਬ ਆ ਗਏ ਉਹ 4-5 ਸਵਾਰੀਆਂ ਢੋ ਲੈਂਦੀ ਉਹਨੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦੇਖ ਹੀ ਰਹੇ ਹੋ ਸਾਡੇ ਅਸਤੇ ਰਾਹਤ ਪੈਕੇਜ ਕੀ ਹੈ ਪਸ਼ੂ ਰੁੜ ਗਏ ਸਾਡੇ ਮਰ ਗਏ ਕੈਜ਼ੁਐਲਟੀ ਜੋਗਿਆ ਬੰਦੇ ਮਾਰ ਕੇ ਬੱਚੇ ਮਾਰ ਕੇ ਤਿੰਨ ਬੱਚੇ ਤਾਂ ਲੁਧਿਆਣੇ ਚ ਮਰ ਗਏ ਪਾਣੀ ਦੀ ਮਾਰ ਦੇ ਨਾਲ ਇੱਥੇ ਕਈ ਮਰਗੇ ਸੈਂਕੜੇ ਸਾਡੇ ਲੱਖਾਂ ਦੀ ਤਦਾਦ ਚ ਸਾਡੀ ਜ਼ਮੀਨ ਜਿਹੜੀ ਹੈ ਕੋਠੇ ਦੇ ਢਿੱਗ ਪੇ ਪੰਪ ਸਾਡੇ ਬਹਿ ਗਏ ਟਿਊਬਲ ਬਹਿ ਗਏ ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ ਘਰਾਂ ਦਾ ਜਿਹਦੇ ਵਿੱਚ ਅਸੀਂ ਡਿਮਾਂਡ ਤੇ ਰੱਖੀ ਹੈ ਕਿ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ ਕਿਉਂਕਿ ਕੋਠਾ ਅੱਜ ਕੱਲ ਮਹਿੰਗਾ ਹੋਇਆ ਨਹੀਂ ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ ਕੁਝ ਪੰਜਾਬ ਦੀ ਸਰਕਾਰ ਦੇਵੇ ਉਹ ਸੈਂਟੈਂਸ ਸਰਕਾਰ ਦੇ ਇਹ ਵੀ ਅਸੀਂ 50000 ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ 50000 ਪਸ਼ੂ ਦਾ ਕਿਉਂਕਿ ਅੱਜ ਕੱਲ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ ਹੋ ਜਿੱਥੇ ਨੁਕਸਾਨ ਹੋਇਆ ਏਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ ਕਿਉਂਕਿ ਲੱਖ ਰੁਪਏ ਇਸ ਕਰਕੇ ਨਹੀਂ 50000 ਨਾਲ ਵੀ ਸਰ ਦਿੰਦੇ ਕਿਉਂਕਿ ਅਜੇ ਪਾਣੀ ਨਹੀਂ ਝੋਨੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ ਰੇਤ ਚੱਕਣਾ ਵੀ ਹੈ ਉਹ ਜਾ ਕੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕੜਕ ਦਾ ਵੀ ਜਿਹੜਾ ਹੈ ਉਹ ਤੁਸੀਂ ਫਰੀ ਦੇਓ ਜਿਹੜੀ ਅਗਲੀ ਫਸਲ ਵੰਡਣ ਵਾਸਤੇ ਇਹ ਤਾਂ 50 ਸਰਕਾਰ ਕਰ ਸਕਦੀ ਹੈ ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੱਧਰ ਤੁਰ ਲਾ ਲੈਣ ਇੱਧਰ ਲਾ ਲੈਣ ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ ਉਹ ਡਰੋਨ ਦੇ ਰਾਹੀਂ ਕੀ ਡਿਗ ਰਿਹਾ ਉਹ ਤੁਹਾਨੂੰ ਪਤਾ ਹੀ ਹੈ ਹੋਰ ਇਹ ਬਾਰੇ ਨਹੀਂ ਮੈਂ ਚਰਚਾ ਕਰਨੀ ਮੈਂ ਤੁਹਾਨੂੰ ਕਹਾਂ ਮੈਂ ਰਾਜਨੀਤੀ ਕਰਨੀ ਆਇਆ ਮੈਂ ਆਪਣਾ ਕੰਮ ਕਰਨ ਆਇਆ ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ ਕੀ 50000 ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ ਘੱਟੋ-ਘੱਟ ਰੀਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ। ਔਰ এর ਨਾਲ-ਨਾਲ ਪੰਜਾਬ ਦੀ ਸਰਕਾਰ ਜਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਲੀਕਾਪਟਰ ਨਾਲੋਂ ਦੇਸ਼ਕ ਕਿਉਂਕਿ ਹੈਲੀਕਾਪਟਰ ਤਾਂ ਪੈਸੇਂਜਰ ਹੈਲੀਕਾਪਟਰ ਹੈ ਔਰ ਇਹ ਚ ਪੰਜ ਸਵਾਰੀਆਂ ਬੈਂਦੀਆਂ ਪੰਜ ਕੁਇੰਟਲ ਤੋਂ ਵੱਧ ਰੱਖਦੇ ਤਾਂ ਹੈਲੀਕਾਪਟਰ ਡਿੱਗ ਪੈਂਦਾ। ਲੋਕ ਇਨ੍ਹਾਂ ਡਰਾਮਿਆਂ ਤੋਂ ਦੁਖੀ ਹੋ ਗਏ। ਮੈਂ ਪਾਣੀ ਚ ਬੜਿਆ ਫਿਰਾਂ ਉਹ ਗੱਲ ਨਹੀਂ ਬਣੀ ਮੈਂ ਕੀ ਲੈ ਕੇ ਚੱਲੇ ਆ ਮੈਂ ਕੀ ਦੇ ਕੇ ਆਏ ਮੈਂ ਕਿਸੇ ਦਾ ਜੀਵਨ ਅੱਜ ਦਾ ਰਾਤ ਟਪਾਉਣ ਵਾਸਤੇ ਕੀ ਉਪਰਾਲਾ ਕੀਤਾ ਅੱਜ ਕੱਲ ਲੋਕ ਇਹ ਮਹਿਸੂਸ ਕਰਦੇ ਆ ਸੋ ਸਾਰੀ ਕਾਂਗਰਸ ਪਾਰਟੀ ਨੇ ਅੱਜ ਮਹਿਸੂਸ ਕੀਤਾ ਕਿ ਅਸੀਂ ਪਹਿਲਾਂ ਵੀ ਵਿਚਾਰੇ ਲਾ ਬੈਠੇ ਨਾ ਨਾ ਰੋਜ਼ ਆ ਰੀਆਂ ਮੈਨੂੰ ਰਾਜਕੁਮਾਰ ਵੇਰਕਾ ਜੀ ਸਾਡੇ ਡਿਪਟੀ ਸੀਐਮ ਸੋਨੀ ਸਾਹਿਬ ਸਰਕਾਰੀਆ ਸਾਹਿਬ ਜਨਾਲਾ ਸਾਹਿਬ ਔਰ ਉਹ ਜਿਹੜਾ ਸਾਹਿਬ ਕਿਤੇ ਦਿਨਾਂ ਦੇ ਲੱਗੇ ਵੇ ਜੋ ਵੀ ਆ ਬੈਠੇ ਆ ਸ਼ੁਨੀਜੀ ਸਚੁਰੀ ਜੀ ਬੁਲਾਰਿਆ ਇਹ ਸਾਰੇ ਆਪ ਦੇ ਚੋਂ ਕਰ ਰਹੇ ਪਰ ਹੁਣ ਪਾਰਟਿਕੂਲਰਲੀ ਅਸੀਂ ਆਖਿਆ ਵੀ ਇੰਨਾ ਇੰਨਾ ਯੋਗਦਾਨ ਤਾਂ ਸਾਰਿਆਂ ਨੇ ਆਪਾਂ ਇਹਨਾਂ ਨੇ ਆਪ ਅੱਗੇ ਹੋ ਕੇ ਕਿਹਾ ਹਾਲਾਂਕਿ ਮੈਂ ਪਿੱਛੇ ਸੀਗਾ ਇਸ ਗੱਲ ਦੇ ਪਰ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਨਹੀਂ ਇਹ ਤਾਂ ਬੰਦ ਹੈ ਇਹਨਾਂ ਦਾ ਕਰਨਾ ਤੇ ਜੇ ਲੋੜ ਹੋਰ ਪਈ ਤਾਂ ਇਹ ਇੰਨੀ ਅਮਾਉਂਟ ਦਾ ਸਮਾਨ ਅਸੀਂ ਹੋਰ ਇਕੱਠਾ ਦੇਾਂਗੇ ਯਾਨੀ ਕਿ 80 ਲੱਖ ਰੁਪਏ ਦੀ ਅਮਾਉਂਟ ਦਾ ਸਮਾਨ ਦੇਣਾ ਸਾਰਿਆਂ ਨੇ ਉਕੀ ਤੋਂ ਦੇਣ ਪਰ ਉਹ ਸਾਰਿਆਂ ਨੇ ਇਹ ਅੱਜ ਇਸ ਗੱਲ ਦਾ ਵਾਅਦਾ ਕੀਤਾ ਸੋ ਮੈਂ ਮੈਨੂੰ ਉਮੀਦ ਹੈ ਕਿ ਅਸੀਂ ਉਸ ਇਸ ਵੱਡੇ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਤਿਲ ਫੁੱਲ ਪੇਟਾ ਕਾਂਗਰਸ ਪਾਰਟੀ ਆਫ ਦਾ ਯੋਗਦਾਨ ਭਾਈ ਮਟਾ ਡਿਕੜਿਆ ਲਗੇ ਦੀ ਮੀਟਿੰਗ ਵਿੱਚ ਸਾਰੇ ਹਲਕੇ ਆ ਸਾਰੇ ਹਲਕਿਆਂ ਦੀ ਮੀਟਿੰਗ ਹੈ ਪਰ ਜਿੱਥੇ ਨੁਕਸਾਨ ਹੈ ਉਹ ਸਾਡੇ ਦੋ ਹਲਕੇ ਹੈ ਅ ਜਨਾਲਾ ਤੇ ਰਾਜਾ ਸੰਸੀ ਹਜੇ ਤੱਕ ਹਜੇ ਪਤਾ ਨਹੀਂ ਪਾਣੀ ਦਾ ਲੈਵਲ ਕਹਿੰਦੇ ਮੈਨੂੰ ਹੁਣੇ ਦੱਸਿਆ ਹੈ ਕਿ ਅਜ ਨਾਲੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਥੋੜਾ ਹੋਰ ਵਧਿਆ ਹੈ ਭੋਲੇਵਾਲ ਭੋਲੇਵਾਲ ਹਾਂਜੀ ਸੋ ਵਧਿਆ ਹੈ ਸਥਿਤੀ ਕੰਟਰੋਲ ਤੋਂ ਹਜੇ ਬਾਹਰ ਹੈ ਜੀ ਦੇਖੋ ਜੀ ਰਾਖੂ ਗਾਂਧੀ ਇਸ ਦੇਸ਼ ਨੂੰ ਬਹੁਤ ਪਿਆਰ ਕਰਦੇ ਹਨ ਹੁਣੇ-ਹੁਣੇ ਉਹ ਬਿਹਾਰ ਤੋਂ ਆਏ ਜੰਮੂ ਕਸ਼ਮੀਰ ਵੀ ਹੈ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਆਪਣੀ ਗੱਲ ਚ ਕਿਹਾ ਹੈ ਨਾਲ ਹੀ ਹਿਮਾਚਲ ਦਾ ਵੀ ਔਰ ਪੰਜਾਬ ਦਾ ਵਿਸ਼ੇਸ਼ ਜ਼ਿਕਰ ਕੀਤਾ ਹੈ ਸੋ ਸਾਡੀ ਰਾਸ਼ਟਰਪਤੀ ਦੀ ਚੋਣ ਵੀ ਹੈ 8 ਤਰੀਕ ਨੂੰ ਸੋ ਬਹੁਤ ਸਾਰੇ ਤੇ ਲੇਕਿਨ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਕਨਸਰਨ ਜਾਰੀ ਵੀ ਕੀਤਾ ਲੀਡਰ ਸਾਡਾ ਐਸਾ ਹੀ ਹੈ ਉਹ ਜਦੋਂ ਜਦੋਂ ਵੀ ਉਹਨੂੰ 2 ਮਿੰਟ ਮਿਲਨੇ ਆ ਕਿਤੋਂ ਤੇ ਉਹਨੇ 100% ਪੰਜਾਬ ਨਾਲ ਪਿਆਰ ਵੱਖਰਾ ਹੈ ਮੈਨੂੰ ਯਾਦ ਹੈ ਮੈਂ ਪੱਗ ਬੰਨੀ ਬਣਾਈ ਸਿਰ ਤੇ ਰੱਖ ਰਿਆ ਸੀ ਜਿਹਦੇ ਅੰਮ੍ਰਿਤਸਰ ਆਇਓਗੇ ਨੇ ਬੰਨਣੀ ਹੈ ਬਣਾਓ ਮੇਰੇ ਸੋ ਉਹਨੂੰ ਪਿਆਰ ਹੈ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕਿਵੇਂ 3 ਦਿਨਾਂ ਆ ਕੇ ਸੇਵਾ ਕੀਤੀ ਇੱਥੇ ਮੇਰਾ ਖਿਆਲ ਅਸੀਂ ਅੰਮ੍ਰਿਤਸਰ 'ਚ ਰਹਿ ਕੇ ਨਹੀਂ 3 ਦਿਨ ਕਦੇ ਸੇਵਾ ਕੀਤੀ ਲਗਾਤਾਰ ਉਹ ਉਹਨੂੰ ਪਿਆਰ ਹੈ ਉਹਨੂੰ ਪੰਜਾਬ ਦੇ ਪ੍ਰਤੀ ਉਹਦਾ ਮੋਹ ਹੈ ਤੇ ਕੰਸਰਨ ਹੈ ਪਤਾ ਨਹੀਂ ਕੀ ਗੱਲ ਹੈ ਇਹ ਫੈਮਿਲੀ ਦਾ ਮੈਂ ਦੇਖਿਆ ਉਹਨਾਂ ਨੇ ਆਪਣੇ ਆਪ ਹੀ ਜਿੱਦੇ ਉਹਨੂੰ ਅੰਮ੍ਰਿਤਸਰ ਉਹਦੇ 'ਚ ਇੱਕ ਦੋ ਥਾਵਾਂ ਤੇ ਸਾਡੇ ਬੰਦੇ ਮਿਸਿੰਗ ਹੋ ਗਏ ਉਹ ਸਾਰੀ ਪੰਜਾਬ ਦੇ ਵਿੱਚ ਦੂਜੇ ਜ਼ਿਲ੍ਹਿਆਂ ਨੂੰ ਲਾਇਆ ਦੂਜੇ ਜ਼ਿਲ੍ਹਿਆਂ ਦੇ ਨਾਲ ਕਿ ਦੂਜੇ ਜ਼ਿਲ੍ਹੇ ਜਿੱਥੇ ਹੜ੍ਹ ਨਹੀਂ ਆ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਾਹਤ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਹੈ ਉਹ ਵੀ ਨਾਲ-ਨਾਲ ਚੱਲੇਗਾ ਜਿਹੜੀ ਕਮੇਟੀ ਬਣਾਈ ਹੈ ਆਧਾ ਦੇ ਜ਼ਿਲ੍ਹੇ ਜਿੱਥੇ ਨਹੀਂ ਹੈ ਜਿਵੇਂ ਬਰਨਾਲੇ ਨਹੀਂ ਹੈ ਜਿਵੇਂ ਫਤੇਗੜ ਸਾਹਿਬ ਨਹੀਂ ਹੈ ਉੱਥੇ ਫਿਰ ਉਥੋਂ ਦੇ ਲੀਡਰ ਸਹਿਬਾਨ ਇਹਨਾਂ ਨਾਲ ਗੱਲਬਾਤ ਕਰਕੇ ਉਥੋਂ ਰਾਹਤ ਸਮਗਰੀ ਪਹੁੰਚਾਉਂਦੇ ਨੇ ਠੀਕ ਹੈ ਧੰਨਵਾਦ ਥੈਂਕ ਯੂ ਸਰ